ਮੌਸਮ ਨੂੰ ਲੈ ਕੇ ਮੌਸਮ ਵਿਗਿਆਨਿਕ ਵੱਲੋਂ ਅਲਰਟ ਜਾਰੀ। ਲੁਧਿਆਣਾ ਦੇ ਵਿੱਚ ਗਰਮੀ ਨੇ ਤੋੜੇ ਪਿਛਲੇ 10 ਸਾਲਾਂ ਦੇ ਰਿਕਾਰਡ, 42.4 ਡਿਗਰੀ ਤਾਪਮਾਨ ਕੀਤਾ ਗਿਆ ਰਿਕਾਰਡ। ਪੰਜਾਬ ਦੇ ਵਿੱਚ ਸਭ ਤੋਂ ਵੱਧ ਬਠਿੰਡਾ ਵਿੱਚ 44 ਡਿਗਰੀ ਤਾਪਮਾਨ ਕੀਤਾ ਗਿਆ ਰਿਕਾਰਡ।
ਜੀ, ਜੇ ਅਸੀਂ ਜਿਹੜੀਆਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਦੋਨੋਂ ਹੀ ਨਾਰਮਲ ਨਾਲੋਂ ਲਗਭਗ 3 ਤੋਂ 4 ਡਿਗਰੀ ਸੈਂਟੀਗ੍ਰੇਡ ਉੱਪਰ ਜਾ ਰਿਹਾ ਹੈ। ਜਿਵੇਂ ਕੱਲ੍ਹ ਦਾ ਜਿਹੜਾ ਡੇ ਟਾਈਮ ਟੈਂਪਰੇਚਰ ਲੁਧਿਆਣਾ ਦੇ ਵਿੱਚ 42.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 38.4 degree centigrade ਸੀ। ਸੋ ਲਗਭਗ 4 ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 26.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 23 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਵੀ ਲਗਭਗ 3.8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਕੱਲ੍ਹ ਦੇ ਡੇ ਟਾਈਮ ਟੈਂਪਰੇਚਰ ਦੀ ਗੱਲ ਕਰੀਏ, ਕੱਲ੍ਹ ਬਠਿੰਡਾ ਵਿੱਚ 44 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਜਿਹੜਾ ਹਾਈਐਸਟ ਰਿਕਾਰਡ ਕੀਤਾ ਗਿਆ। ਸੋ ਕਾਫੀ ਇੰਟੈਂਸ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਹਲੇ ਕਿਉਂਕਿ ਕੋਈ WD system ਦੀ ਅਸੀਂ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ ਦੇਖ ਰਹੇ, ਸੋ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹ ਗਰਮ ਔਰ ਖੁਸ਼ਕ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਔਰ ਆਉਣ ਵਾਲੇ 1-2 ਦਿਨਾਂ ਦੇ ਵਿੱਚ ਟੈਂਪਰੇਚਰ ਲਗਭਗ 2 ਡਿਗਰੀ ਤੱਕ ਹੋਰ ਵੀ ਰਾਈਜ਼ ਕਰ ਸਕਦਾ ਹੈ।
ਮੈਮ, ਕੋਈ ਰਿਕਾਰਡ ਵਗੈਰਾ ਵੀ ਤੋੜਿਆ ਵਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 3 ਤੋਂ 4 ਡਿਗਰੀ ਜਿਹੜੇ ਤਾਪਮਾਨ ਨੇ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਨੇ?
ਬਿਲਕੁਲ ਜੀ, ਜਿਵੇਂ ਕੱਲ੍ਹ ਦਾ ਜੋ ਡੇ ਟਾਈਮ ਟੈਂਪਰੇਚਰ 42.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜੇ ਅਸੀਂ ਪਿਛਲੇ 10 ਸਾਲਾਂ ਦਾ ਡਾਟਾ ਦੇਖੀਏ ਤਾਂ ਕੱਲ੍ਹ ਦਾ ਜਿਹੜਾ 16 ਮਈ ਦਾ ਟੈਂਪਰੇਚਰ ਇਹ ਹਾਈਐਸਟ ਸੀਗਾ ਇੱਕ ਡੈਕੇਡ ਦੇ ਵਿੱਚ, ਜਿਹੜਾ 16 ਮਈ ਦਾ 42.4 ਡਿਗਰੀ ਸੈਂਟੀਗ੍ਰੇਡ। ਸੋ ਇਸੇ ਤਰ੍ਹਾਂ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ ਵੀ ਕੱਲ੍ਹ ਜਿਹੜਾ ਅੱਜ 26.8 ਡਿਗਰੀ ਸੈਂਟੀਗ੍ਰੇਡ 17 ਮਈ ਨੂੰ ਰਿਕਾਰਡ ਕੀਤਾ ਗਿਆ, ਇਹ ਵੀ ਜਿਹੜਾ ਡੈਕੇਡ ਦਾ 17 ਮਈ ਦਾ ਹਾਈਐਸਟ ਮਿਨੀਮਮ ਟੈਂਪਰੇਚਰ ਰਿਕਾਰਡ ਕੀਤਾ ਗਿਆ।
ਕੀ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਕੀ ਸਲਾਹ, ਕਿਉਂਕਿ ਲੋਕ ਜਿਹੜੇ ਨੇ ਬਾਹਰ ਕੰਮ ਕਰਦੇ ਨੇ, ਜਾਂ ਫਿਰ ਬੱਚਿਆਂ ਨੂੰ ਲੈ ਕੇ ਕੀ ਜਿਹੜੀ ਹੈ?
ਜੀ, ਕਿਉਂਕਿ ਫਿਲਹਾਲ ਵੀ ਜਿਵੇਂ ਅਸੀਂ ਦੇਖਿਆ ਕਿ ਜਿਹੜਾ ਟੈਂਪਰੇਚਰ ਨਾਰਮਲ ਨਾਲੋਂ 3 ਤੋਂ 4 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈਗਾ ਔਰ ਆਉਣ ਵਾਲੇ 1-2 ਦਿਨਾਂ ਵਿੱਚ 2 ਡਿਗਰੀ ਤੱਕ ਹੋਰ ਵੀ ਟੈਂਪਰੇਚਰ ਰਾਈਜ਼ ਹੋਣ ਦੀ ਪ੍ਰੈਡਿਕਸ਼ਨ ਹੈ, ਕਿਉਂਕਿ ਜਿਹੜੀਆਂ ਗਰਮ ਔਰ ਖੁਸ਼ਕ ਵੈਦਰ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਸਾਰਿਆਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਆਪਦਾ ਧਿਆਨ ਰੱਖੋ, ਆਪਣੀ ਸਿਹਤ ਦਾ ਧਿਆਨ ਰੱਖੋ। ਜਿਹੜੇ ਇੰਟੈਂਸ ਹੀਟ ਆਵਰਸ ਨੇ, ਸਪੈਸ਼ਲੀ 11 ਵਜੇ ਤੋਂ 4 ਵਜੇ ਤੱਕ, ਉਹਨਾਂ ਦੇ ਵਿੱਚ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ, ਜਿੰਨਾ ਪੋਸੀਬਲ ਹੋ ਸਕੇ ਬਾਹਰ ਨਾ ਨਿਕਲੋ ਔਰ ਆਪਣੀ ਡਾਈਟ ਦਾ ਧਿਆਨ ਰੱਖੋ, ਹੈਲਦੀ ਡਾਈਟ ਲਓ, ਲਿਕੁਇਡਸ ਵੱਧ ਤੋਂ ਵੱਧ ਲੈਂਦੇ ਰਹੋ, ਆਪਣੇ ਆਪ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਸਿਹਤ ਨੂੰ ਇੰਨੀ ਗਰਮੀ ਦਾ ਕੋਈ ਨੁਕਸਾਨ ਨਾ ਹੋ ਸਕੇ।
ਮੈਮ, ਕਿਸਾਨ ਵੀਰਾਂ ਨੂੰ ਕੀ ਜਿਹੜੀ ਹੈ ਸਲਾਹ ਦਿਓਗੇ?
ਕਿਸਾਨ ਵੀਰਾਂ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹ ਗਰਮ ਔਰ ਖੁਸ਼ਕ ਰਹਿਣ ਦੀ ਪ੍ਰੈਡਿਕਸ਼ਨ ਹੈ। ਟੈਂਪਰੇਚਰ ਆਲਰੇਡੀ ਜਿਹੜੀ ਹੀਟ ਵੇਵ ਚੱਲ ਰਹੀ ਹੈ ਔਰ 2 ਡਿਗਰੀ ਤੱਕ ਹੋਰ ਵੀ ਇਹ ਰਾਈਜ਼ ਕਰ ਸਕਦੀ ਹੈ। ਸੋ ਜਿਹੜੇ ਉਹਨਾਂ ਦੇ ਫਾਰਮ ਆਪਰੇਸ਼ਨਸ ਨੇ ਉਹਨਾਂ ਨੂੰ ਅਕੋਰਡਿੰਗਲੀ ਪਲਾਨ ਕਰਨੇ ਚਾਹੀਦੇ ਨੇ, ਕਿਉਂਕਿ ਵੀਟ ਕ੍ਰੌਪ ਦੀ ਤਾਂ ਜਿਵੇਂ ਹਾਰਵੈਸਟਿੰਗ ਹੁਣ ਲਗਭਗ ਸਾਰੇ ਹੋ ਚੁੱਕੀ ਹੈ ਔਰ ਜਿਹੜਾ ਖਰੀਫ ਕ੍ਰੌਪਸ ਦੀ ਉਹਨਾਂ ਨੇ ਸੋਇੰਗ ਸਟਾਰਟ ਕਰਨੀ ਆ ਜਾਂ ਹੋਰ ਵੈਜੀਟੇਬਲ ਕ੍ਰੌਪਸ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵੀ ਵਰਕਿੰਗ ਆਵਰਸ ਉਹਨਾਂ ਨੂੰ ਧਿਆਨ ਨਾਲ ਮੈਨੇਜ ਕਰਨੇ ਚਾਹੀਦੇ ਨੇ। ਜਿਵੇਂ ਠੰਡੇ ਟਾਈਮ, ਸਵੇਰ ਦੇ ਟਾਈਮ ਜਾਂ ਦੁਪਹਿਰ ਤੋਂ ਬਾਅਦ ਜਿਹੜਾ ਉੱਥੇ ਕੰਮ ਕਰ ਲੈਣਾ ਚਾਹੀਦਾ, ਕਿਉਂਕਿ ਜਿਹੜੀ ਤਿੱਖੀ ਧੁੱਪ ਦਾ ਟਾਈਮ ਉਹ ਸਾਰਿਆਂ ਲਈ ਹੀ ਬੜਾ ਉਹ ਖਤਰਨਾਕ ਆ। ਔਰ ਜਦੋਂ ਵੀ ਕੰਮ ਕਰਨਾ, ਉਹਨਾਂ ਨੂੰ ਵੀ ਜਿਹੜਾ ਸਿਰ ਕਵਰ ਕਰ ਲੈਣਾ ਚਾਹੀਦਾ ਔਰ ਆਪਣੀ ਡਾਈਟ ਦਾ ਧਿਆਨ ਰੱਖੋ, ਪਾਣੀ ਵੱਧ ਤੋਂ ਵੱਧ ਪੀਂਦੇ ਰਹੋ ਤਾਂ ਕਿ ਸਿਹਤ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਤਾਪਮਾਨ ਜਿਹੜਾ ਜੀ ਨੋਟ ਕੀਤਾ ਗਿਆ?
ਜੇ ਅਸੀਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਦੇਖੀਏ, ਜਿਵੇਂ ਮੈਂ ਆਲਰੇਡੀ ਦੱਸਿਆ, ਲੁਧਿਆਣਾ ਦੇ ਵਿੱਚ ਕੱਲ੍ਹ 42.4 ਡਿਗਰੀ ਸੈਂਟੀਗ੍ਰੇਡ ਸੀ ਔਰ ਪੰਜਾਬ ਦੇ ਵਿੱਚ ਹਾਈਐਸਟ ਕੱਲ੍ਹ ਬਠਿੰਡਾ ਦੇ ਵਿੱਚ 44 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਰਿਕਾਰਡ ਕੀਤਾ ਗਿਆ ਔਰ ਸਾਰੇ ਰੀਜਨ ਦੇ ਵਿੱਚ ਹੀ 2 ਡਿਗਰੀ ਸੈਂਟੀਗ੍ਰੇਡ ਤੱਕ ਹੋਰ ਵੀ ਟੈਂਪਰੇਚਰ ਵਧਣ ਦੇ ਚਾਂਸਸ ਹੈਗੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ। ਸੋ ਕਾਫੀ ਜਿਹੜੀਆਂ ਡੈਂਸ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ, ਸੋ ਸਾਰਿਆਂ ਨੂੰ ਇਹਦਾ ਬੜਾ ਧਿਆਨ ਰੱਖਣਾ ਚਾਹੀਦਾ।